ਤੇਰਾਂ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਨੂੰ ਕਿਵੇਂ ਹੀ ਕੁਝ ਘੰਟਿਆਂ ਦੇ ਅੰਦਰ ਪੰਜਾਬ ਪੁਲਿਸ ਨੇ ਖਤਮ ਕਰਵਾ ਦਿੱਤਾ ਤੇ ਜਿੰਨੇ ਵੀ ਕਿਸਾਨ ਨੇ ਤੇ ਕਿਸਾਨ ਆਗੂ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਇਸ ਨੂੰ ਇਹ ਖਬਰ ਤੁਹਾਡੇ ਤੱਕ ਪਹੁੰਚ ਗਈ ਹੋਏਗੀ। ਇਸ ਦੇ ਵਿੱਚ ਸਭ ਤੋਂ ਵੱਧ ਜਿਸ ਦੀ ਭੂਮਿਕਾ ਰਹੀ ਇਸ ਆਪਰੇਸ਼ਨ ਨੂੰ ਅੰਜਾਮ ਦੇਣ ਦੀ, ਉਹ ਰਹੀ DIG Mandeep Singh Sidhu ਦੀ, ਜੋ ਕਿ ਪਟਿਆਲਾ ਰੇਂਜ ਦੇ ਡੀਆਈਜੀ ਨੇ। ਮਨਦੀਪ ਸਿੰਘ ਸਿੱਧੂ ਨੂੰ ਜੇਕਰ ਤੁਸੀਂ ਥੋੜਾ ਬਹੁਤ ਲਿਖਦੇ ਪੜ੍ਹਦੇ ਜਾਂ ਖਬਰਾਂ ਦੇ ਉੱਪਰ ਨਜ਼ਰ ਰੱਖਦੇ ਹੋ ਤਾਂ ਜਿੰਨੀਆਂ ਵੀ ਵੱਡੀਆਂ ਘਟਨਾਵਾਂ ਹੁੰਦੀਆਂ ਨੇ ਉਸ ਦੇ ਉੱਪਰ ਆਪਣੇ ਅੰਦਾਜ਼ ਨਾਲ ਉਹ ਬਿਆਨ ਦਿੰਦੇ ਨੇ ਤੇ ਥੋੜਾ ਬਹੁਤ ਉਹ ਸੋਸ਼ਲ ਮੀਡੀਆ ਦੇ ਮੁਤਾਬਕ ਵੀ ਬਿਆਨ ਦੇ ਦਿੰਦੇ ਨੇ। ਜਦੋਂ ਅੱਜ ਉਹ ਖਨੌਰੀ ਬਾਰਡਰ ਪਹੁੰਚੇ ਹੋਏ ਸੀ, ਉੱਥੇ ਲੋਕਾਂ ਨੂੰ ਮਿਲ ਰਹੇ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਬਿਆਨ ਅਜਿਹਾ ਦਿੱਤਾ ਜਿਸ ਤੋਂ ਬਾਅਦ ਇਸ ਪੂਰੇ ਆਪਰੇਸ਼ਨ ਤੋਂ ਬਾਅਦ ਲੋਕਾਂ ਨੂੰ ਵੱਡੇ ਪੁਲਿਸ ਅਫਸਰਾਂ ਦੇ ਬਿਆਨ ਦੇਣ ਦੇ ਤਰੀਕੇ ਤੇ ਸ਼ੱਕ ਜ਼ਰੂਰ ਪੈਦਾ ਹੋਏਗਾ। ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮਨਦੀਪ ਸਿੰਘ ਸਿੱਧੂ ਦੀ, ਕਿਉਂਕਿ ਇਹ ਥੋੜੀ ਹਟ ਕੇ ਜੋ ਖਬਰ ਹੈ ਇਹ ਤੁਹਾਨੂੰ ਤੁਹਾਡੇ ਤੱਕ ਪਹੁੰਚਣੀ ਜ਼ਰੂਰੀ ਹੈ। ਜੋ ਐਕਸ਼ਨ ਹੋਇਆ ਉਹ ਤਾਂ ਅਸੀਂ ਤੁਹਾਨੂੰ ਦੱਸਿਆ ਹੀ, ਉਹ ਅੱਗੇ ਵੀ ਦੱਸਾਂਗੇ ਜੋ ਜੋ ਵੀ ਹੋਏਗਾ, ਪਰ ਮਨਦੀਪ ਸਿੰਘ ਸਿੱਧੂ ਬਾਰੇ ਦੱਸਣਾ ਜ਼ਰੂਰੀ ਹੈ। ਮਨਦੀਪ ਸਿੰਘ ਸਿੱਧੂ ਦੀਆਂ ਦੋ ਤਸਵੀਰਾਂ ਤੁਹਾਡੀ ਸਕਰੀਨ ਤੇ ਆ ਰਹੀਆਂ ਹੋਣਗੀਆਂ। ਇੱਕ ਤਸਵੀਰ ਹੈ ਰਾਤ ਦੀ ਤੇ ਇੱਕ ਤਸਵੀਰ ਹੈ ਅੱਜ ਖਨੌਰੀ ਬਾਰਡਰ ਦੀ। ਦੋਹੇ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਫਰਕ ਹੈ ਦਿਨ ਤੇ ਰਾਤ ਦਾ। ਜੋ ਤਸਵੀਰ ਤੁਸੀਂ ਦੇਖ ਰਹੇ ਹੋ ਇੱਕ ਪਾਸੇ, ਜਦੋਂ ਪੁਲਿਸ ਐਕਸ਼ਨ ਕਰਨ ਪਹੁੰਚੀ ਖਨੌਰੀ ਬਾਰਡਰ ਤਾਂ ਉੱਥੇ ਕਿਸਾਨਾਂ ਨੂੰ ਸਮਝਾਉਂਦੇ ਨਜ਼ਰ ਆਏ DIG ਮਨਦੀਪ ਸਿੱਧੂ ਤੇ ਆਪਣੇ ਅੰਦਾਜ਼ ਵਿੱਚ ਵੀ ਉਹ ਕਹਿੰਦੇ ਨਜ਼ਰ ਆਏ ਕਿ ਅਸੀਂ ਤੁਹਾਡੇ ਕੋਲ ਆਏ ਆ, ਤੁਸੀਂ ਸਾਡੇ ਬਜ਼ੁਰਗ ਹੋ, ਜਿਹੜੇ ਮੁੰਡੇ ਯਾਨੀ ਜਿਹੜੇ ਪੁਲਿਸ ਵਾਲੇ ਇਹ ਐਕਸ਼ਨ ਕਰਨ ਆਏ ਨੇ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਉਹਨਾਂ ਦੀ ਗੱਲ ਮੰਨੋ, ਉਹਨਾਂ ਦੀ ਨੌਕਰੀਆਂ ਤੇ ਖਤਰਾ ਨਾ ਬਣਨ ਦਿਓ। ਇਹ ਤਾਂ ਗੱਲ ਉਹਨਾਂ ਨੇ ਕਹੀ, ਪਰ ਇਸ ਦੇ ਵਿਚਾਲੇ ਇੱਕ ਗੱਲ ਉਹਨਾਂ ਨੇ ਅਜਿਹੀ ਕਹਿ ਦਿੱਤੀ ਜਿਸ ਤੋਂ ਬਾਅਦ ਲੱਗਦਾ ਸੀ ਕਿ ਪਿਆਰ ਨਾਲ ਦਿੱਤੀ ਗਈ ਚੇਤਾਵਨੀ ਹੋਵੇ। ਦੂਜੀ ਤਸਵੀਰ ਅੱਜ ਦਿਨ ਦੀ ਹੈ, ਖਨੌਰੀ ਬਾਰਡਰ ਤੇ ਗਏ ਸੀ ਜਾਇਜ਼ਾ ਲੈਣ ਕਿ ਰਸਤਾ ਜਿਹੜਾ ਖੁਲਵਾਇਆ ਜਾ ਰਿਹਾ ਉਸ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ। ਉੱਥੇ ਵੀ ਮਨਦੀਪ ਸਿੱਧੂ ਨੇ ਇੱਕ ਅਜਿਹੀ ਗੱਲ ਕਹਿ ਦਿੱਤੀ ਜਿਸ ਤੋਂ ਬਾਅਦ ਤਾਂ ਘੱਟੋ ਘੱਟ ਕਿਸਾਨੀ ਅੰਦੋਲਨ ਨੂੰ ਸਮਰਥਨ ਕਰਨ ਵਾਲਾ ਕੋਈ ਵੀ ਸ਼ਖਸ ਗੁੱਸੇ ਵਿੱਚ ਆ ਜਾਏਗਾ, ਕਿਉਂਕਿ ਮਨਦੀਪ ਸਿੰਘ ਸਿੱਧੂ ਨੇ ਅਜਿਹੀ ਗੱਲ ਕਹੀ ਕਿ ਅਸੀਂ ਰਿਟਾਇਰ ਨਹੀਂ ਹੋਏ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ, ਹਾਲਾਂਕਿ ਉਹ ਜਿਹੜੀ ਗੱਲਬਾਤ ਕਹਿ ਰਹੇ ਸੀ ਬੜੇ ਹੀ ਠਰਮੇ ਨਾਲ ਕਹਿ ਰਹੇ ਸੀ ਕਿ ਇੱਥੇ ਬੜਾ ਸਹਿਯੋਗ ਸਾਨੂੰ ਮਿਲ ਰਿਹਾ, ਕਿਸਾਨ ਜੋ ਸੀ ਉਹ ਆਪਣੀਆਂ ਟਰੈਕਟਰ ਟਰਾਲੀਆਂ ਲਿਜਾ ਸਕਦੇ ਨੇ, ਜੋ ਰਾਤ ਅਸੀਂ ਐਕਸ਼ਨ ਕੀਤਾ ਉਹ ਬੜਾ ਸਮੂਥਲੀ ਨੇਪਰੇ ਚੜ ਗਿਆ। ਪਰ ਅੰਤ ਦੇ ਵਿੱਚ ਜਦੋਂ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਕਿਸਾਨਾਂ ਨੇ ਤਾਂ ਜੀ ਇੱਕ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਜਦੋਂ ਇਹ ਸਾਰਾ ਅੰਦੋਲਨ ਹਟਵਾ ਦਿੱਤਾ ਤੇ ਅਸੀਂ ਮੁੜ ਕੇ ਬਾਰਡਰਾਂ ਤੇ ਬੈਠਾਂਗੇ ਤੇ ਆਪਣੀ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰਾਂਗੇ, ਤੇ ਉਸ ਦੇ ਜਵਾਬ ਦੇ ਵਿੱਚ ਮਨਦੀਪ ਸਿੱਧੂ ਨੇ ਕਿਹਾ ਕਿ ਕੋਈ ਗੱਲ ਨਹੀਂ, ਆ ਜਾਣ ਬਾਰਡਰਾਂ ਤੇ, ਅਸੀਂ ਕਿਹੜਾ ਹੁਣ ਹੁਣੀ ਰਿਟਾਇਰ ਹੋ ਗਏ ਹਾਂ। ਯਾਨੀ ਕਿ ਸਾਰਾ ਜੋ ਆਪਰੇਸ਼ਨ ਸੀ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਚਲਾ ਦਿੱਤਾ ਗਿਆ, ਪਰ ਮਨਦੀਪ ਸਿੰਘ ਸਿੱਧੂ ਦੀ ਇਸ ਗੱਲ ਨੇ ਬਹੁਤ ਸਾਰੇ ਲੋਕਾਂ ਨੂੰ ਇੱਕ ਚੁੰਡੀ ਜ਼ਰੂਰ ਵੱਜੀ ਵੱਢੀ ਹੋਣੀ ਕਿ ਇਹ ਜਿਹੜਾ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਇਸ ਸਾਰੀ ਘਟਨਾ ਤੋਂ ਬਾਅਦ ਜੋ ਕਹਿ ਰਹੇ ਨੇ ਉਹ ਸਾਨੂੰ ਨਾਗਵਾਰ ਗੁਜ਼ਰੀ ਹੈ, ਜੋ ਖਾਸ ਕਰਕੇ ਕਿਸਾਨਾਂ ਦੇ ਹਮਾਇਤੀ ਨੇ। ਇਹ ਬਿਆਨ ਤੁਹਾਨੂੰ ਸੁਣਨਾ ਲਾਜ਼ਮੀ ਹੈ, ਜੋ ਪੱਤਰਕਾਰ ਨੇ ਸਵਾਲ ਪੁੱਛਿਆ ਉਸ ਤੋਂ ਬਾਅਦ ਜੋ ਉਹਨਾਂ ਦਾ ਜਵਾਬ ਆਇਆ, ਤੇ ਇਹ ਬਿਆਨ ਜ਼ਰੂਰ ਸੁਣੋ ਖਨੌਰੀ ਬਾਰਡਰ ਤੋਂ।
ਪਹਿਲਾਂ ਤਿਆਰੀ ਸੀ ਇਹਨਾਂ ਦੀ, ਪੂਰੀ ਲੜਨ ਦੇ ਮੂਡ ਦੇ ਵਿੱਚ ਸੀ, ਡਾਂਗ ਸੋਟੇ ਤੇ ਬਾਕੀ ਸਾਰਾ ਇੰਤਜ਼ਾਮ ਕੀਤਾ ਸੀ, ਪਰ ਅਲਟੀਮੇਟਲੀ ਕੋਈ ਵੀ ਨਹੀਂ ਹੋਇਆ, ਬੜਾ ਸਮੂਥਲੀ ਹੋਇਆ।
ਜੀ। ਜੀ।
ਹੁਣ ਵੀ ਜਿਹੜੇ ਕੋਈ ਟਰੈਕਟਰ ਟਰਾਲੀ ਲੈ ਕੇ ਜਾਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਫੈਸਿਲਿਟੇਟ ਵੀ ਕਰ ਰਹੇ ਹਾਂ ਵੀ ਉਹ ਲੈ ਕੇ ਵੀ ਚਲੇ ਜਾਣ।
ਜੀ ਜੀ।
ਜਿਨ੍ਹਾਂ ਨੂੰ ਦਿੱਕਤ ਆ ਰਹੀ ਸੀ, ਉਹਨਾਂ ਵੱਲੋਂ ਵੀ, ਭਾਵੇਂ ਕਿ ਉਹ ਕਿਸਾਨਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ ਵੱਲੋਂ ਸਾਨੂੰ ਵਧਾਈ ਦੀਆਂ ਕਾਲਾਂ ਤੇ ਵਧਾਈ ਦੇ ਮੈਸੇਜ ਆ ਰਹੇ ਆ ਤੇ ਉਹ ਲੋਕ ਵੀ ਬਹੁਤ ਖੁਸ਼ ਹੈ।
ਜੀ।
ਤੇ ਅਸੀਂ ਇਸ ਕਰਕੇ ਖੁਸ਼ ਹਾਂ ਵੀ ਜਿਹੜੇ ਸਾਲ ਤੋਂ ਕਿਸਾਨ ਬੈਠੇ ਸੀਗੇ, ਉਹ ਆਪਦੇ ਖੇਤਾਂ 'ਚ ਜਾਣਗੇ, ਆਪਦੀ ਜਿਹੜੀ ਫਸਲ ਪੱਕੀ ਹੈ, ਫਸਲ ਤਿਆਰ ਹੋ ਰਹੀ ਹੈ, ਜਿਹਦੀ ਕਿਸਾਨ ਦੀ ਤਾਂ ਫਸਲ ਨਾਲ ਹੈ, ਆਪਦੀ ਫਸਲ ਵੇਚ ਵੱਟ ਕੇ, ਆਪਦੀ ਸਾਂਭ ਸੱਟ ਕੇ ਫਿਰ ਉਹ ਆ ਜਿਹੜਾ ਆਪਦਾ ਗਾਂਹ ਅਗਲੇ ਆਪਦੇ ਕਾਰੋਬਾਰ ਕਰਨ।
ਜੀ। ਜੀ ਬਿਲਕੁਲ ਸਰ।
सर, किसान कह रहे कि दोबारा फिर हम आएंगे, यहीं पर बॉर्डर फिर बैठेंगे।
ਤੇ ਹਮ ਕੌਣ ਸਾ ਰਿਟਾਇਰ ਹੋ ਰਹੇ हैं, ਹਮ ਵੀ ਯਹੀ हैं।
ਕੀ ਖਾਸੀਅਤ ਹੈ ਮਨਦੀਪ ਸਿੰਘ ਸਿੱਧੂ ਹੋਰਾਂ ਦੀ, ਜਦੋਂ ਲੁਧਿਆਣੇ ਦੇ ਵਿੱਚ ਵੱਡੀ ਡਕੈਤੀ ਹੁੰਦੀ ਹੈ ਤਾਂ ਜਿਹੜੀ ਡਕੈਤੀ ਦੇ ਵਿੱਚ ਸ਼ਾਮਲ ਔਰਤ ਸੀ ਉਸ ਨੂੰ ਡਾਕੂ ਹਸੀਨਾ ਵੀ ਕਹਿ ਦਿੰਦੇ ਨੇ। ਉਸ ਤੋਂ ਬਾਅਦ ਜਦੋਂ ਜਦੋਂ ਵੀ ਕੋਈ ਅਜਿਹਾ ਸਮਾਂ ਆਉਂਦਾ, ਆਪਣਾ ਬਿਆਨ ਦੇ ਕੇ ਜ਼ਰੂਰ ਚਰਚਾ ਦੇ ਵਿੱਚ ਰਹਿੰਦੇ ਨੇ। ਉਹ ਗੱਲ ਵੱਖ ਹੈ ਕਿ ਮਨਦੀਪ ਸਿੰਘ ਸਿੱਧੂ ਜਦੋਂ ਕੋਈ ਰਫੜ ਪੈ ਜਾਂਦਾ ਤੇ ਉਸ ਤੋਂ ਬਾਅਦ ਹੱਸ ਕੇ ਤੇ ਬੜੇ ਹੀ ਕਿਊਟ ਵਾਲੀ ਸਮਾਈਲ ਦੇ ਕੇ ਸਾਰੀ ਗੱਲ ਨੂੰ ਰਫਾ ਦਫਾ ਵੀ ਕਰ ਦਿੰਦੇ ਨੇ। ਇਸ ਵਾਰ ਵੀ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਮਨਦੀਪ ਸਿੰਘ ਸਿੱਧੂ ਦਾ ਜੋ ਉਹਨਾਂ ਦਾ ਮਤਲਬ ਹੋਏਗਾ ਉਹ ਬਿਲਕੁਲ ਗੱਲ ਦੇ ਮੁਤਾਬਕ ਨਹੀਂ ਹੋਏਗਾ, ਕਿਉਂਕਿ ਉਹਨਾਂ ਨੂੰ ਜੋ ਆਦੇਸ਼ ਮਿਲੇ ਉਸ ਦੇ ਮੁਤਾਬਕ ਉਹਨਾਂ ਨੇ ਦੋਹੇ ਬਾਰਡਰਾਂ ਨੂੰ ਖਾਲੀ ਕਰਾਉਣ ਦਾ ਹੁਕਮ ਜਾਰੀ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਦੀ ਜਿਹੜੀ ਨਫਰੀ ਸੀ ਉਸ ਨੇ ਜਾ ਕੇ ਦੋਹੇ ਬਾਰਡਰਾਂ ਦੇ ਉੱਪਰ ਬੈਠੇ ਕਿਸਾਨਾਂ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਚੁੱਕ ਲਿਆ ਤੇ ਪੂਰੇ ਦੋਨੇ ਬਾਰਡਰਾਂ ਨੂੰ ਖੋਲ੍ਹਣ ਦੀ ਕਵਾਇਦ ਸ਼ੁਰੂ ਹੋ ਗਈ। ਮਨਦੀਪ ਸਿੰਘ ਸਿੱਧੂ ਆਪਣੇ ਅੰਦਾਜ਼ ਲਈ ਇਸ ਕਰਕੇ ਵੀ ਜਾਣੇ ਜਾਂਦੇ ਨੇ ਕਿ ਕਿਉਂ ਕੱਲ ਰਾਤ ਜਦੋਂ ਉਹ ਖਨੌਰੀ ਬਾਰਡਰ ਤੇ ਪਹੁੰਚੇ ਤਾਂ ਖਨੌਰੀ ਬਾਰਡਰ ਤੇ ਜਦੋਂ ਉਹਨਾਂ ਨੇ ਮਾਈਕ ਹੱਥ ਵਿੱਚ ਲਿਆ ਤਾਂ ਐਕਸ਼ਨ ਹੋਣ ਤੋਂ ਪਹਿਲਾਂ ਬੈਠੇ ਕਿਸਾਨਾਂ ਨੂੰ ਉਹਨਾਂ ਨੇ ਆਪਣੇ ਤਰੀਕੇ ਨਾਲ ਪਿਆਰ ਨਾਲ ਇੱਕ ਚੇਤਾਵਨੀ ਦਿੱਤੀ, ਕਿਉਂਕਿ ਕਹਿੰਦੇ ਨੇ ਕਿ ਜਿਹੜੀ ਗੱਲ ਤੁਸੀਂ ਸਮਝਾਉਣੀ ਹੋਵੇ ਉਸ ਨੂੰ ਇੱਕ ਇਸ਼ਾਰੇ ਨਾਲ ਕਹਿ ਦਿਓ। ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਤੁਸੀਂ ਜਿੰਨੀ ਵੀ ਗਿਣਤੀ 'ਚ ਵਿੱਚ ਹੈਗੇ ਹੋ ਮੈਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਪਰ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਸਾਡਾ ਜਵਾਨ ਪਹੁੰਚਿਆ ਹੋਇਆ ਹੈ ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਗੱਲ ਮੰਨ ਲਓ। ਮਤਲਬ ਇਹ ਸੀ ਕਿ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਅਸੀਂ ਫੋਰਸ ਲੈ ਕੇ ਆਏ ਹਾਂ ਕਿ ਚਾਹ ਕੇ ਵੀ ਤੁਸੀਂ ਸਾਡਾ ਕੁਝ ਵਿਗਾੜ ਨਹੀਂ ਸਕਦੇ। ਦੋ ਹੀ ਰਸਤੇ ਨੇ, ਇੱਕ ਰਸਤਾ ਇਹ ਹੈ ਕਿ ਇੱਕ ਸਾਡੇ ਨਾਲ ਤੁਰ ਪਓ ਜਾਂ ਆਪੋ ਆਪਣੇ ਆਪੋ ਆਪਣੇ ਘਰਾਂ ਨੂੰ ਤੁਰ ਪਓ, ਜਾਂ ਤਾਂ ਫਿਰ ਅਸੀਂ ਤੁਹਾਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਾਂਗੇ, ਜਿਵੇਂ ਕਿ ਹੋਇਆ ਵੀ, ਕਿਉਂਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਕਿਸਾਨ ਸਮਿਤੀਆਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਆਰਜੀ ਤੌਰ ਤੇ ਹਿਰਾਸਤ ਵਿੱਚ। ਤਾਂ ਮਨਦੀਪ ਸਿੰਘ ਸਿੱਧੂ ਜਦੋਂ ਰਾਤ ਨੂੰ ਪਹੁੰਚੇ ਖਨੌਰੀ ਬਾਰਡਰ ਤੇ, ਉਹਨਾਂ ਨੇ ਜੋ ਬਿਆਨ ਦਿੱਤਾ ਉਸ ਪੂਰੇ ਬਿਆਨ ਨੂੰ ਤੁਸੀਂ ਜ਼ਰੂਰ ਸੁਣੋ। ਉਹਦੇ ਵਿੱਚ ਬੜੇ ਚੰਗੀ ਭਾਸ਼ਾ ਦੀ ਉਹ ਵਰਤੋਂ ਕਰ ਰਹੇ ਨੇ, ਅਜਿਹੀ ਨਹੀਂ ਕਿ ਕੋਈ ਮਾੜੀ ਸ਼ਬਦਾਵਲੀ ਵਰਤ ਰਹੇ ਨੇ, ਪਰ ਇੱਕ ਸ਼ਬਦਾਵਲੀ ਬੜੀ ਸੋਚਣ ਵਾਲੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਜਿਹੜੀ ਨਫਰੀ ਹੈ ਨਾ, ਕਿਸਾਨ ਉਸ ਨਫਰੀ ਨੂੰ ਧਿਆਨ ਵਿੱਚ ਰੱਖ ਕੇ ਆਪਣਾ ਅਗਲਾ ਕਦਮ ਚੁੱਕਣ। ਉਹ ਬਿਆਨ ਜ਼ਰੂਰ ਸੁਣੋ ਰਾਤ ਵਾਲਾ।
ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ, ਅਸੀਂ ਬਿਲਕੁਲ ਸਤਿਕਾਰ ਨਾਲ। ਦੋ ਹੀ ਗੱਲਾਂ ਤੁਹਾਡੇ ਕੋਲ ਆਪਸ਼ਨ, ਇੱਥੇ ਤਿੰਨ ਹਜ਼ਾਰ ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ 'ਚ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਬਾਪੂ ਵਾਹੀ ਕਰਦੇ ਆ।
ਤਾਂ ਇਹ ਵੀ ਇੱਕ ਅੰਦਾਜ਼ ਹੈ ਮਨਦੀਪ ਸਿੰਘ ਸਿੱਧੂ ਹੋਰਾਂ ਦਾ। ਮਨਦੀਪ ਸਿੰਘ ਸਿੱਧੂ ਬੜੇ ਸੀਨੀਅਰ ਆਈਪੀਐਸ ਅਫਸਰ ਨੇ, ਡੀਆਈਜੀ ਰੇਂਜ ਦੇ ਡੀਆਈਜੀ ਅਹੁਦੇ ਤੇ ਇਸ ਸਮੇਂ ਤਾਇਨਾਤ ਨੇ। ਉਹਨਾਂ ਨੇ ਇਸ ਪੂਰੇ ਆਪਰੇਸ਼ਨ ਨੂੰ ਲੀਡ ਕੀਤਾ ਕਿਉਂਕਿ ਇਸ ਰੇਂਜ ਦੇ ਉਹ ਡੀਆਈਜੀ ਨੇ, ਸ਼ੰਭੂ ਤੇ ਖਨੌਰੀ ਉਹਨਾਂ ਦੇ ਹੀ ਅੰਡਰ ਆਂਦਾ। ਹਾਲਾਂਕਿ ਡੀਆਈਜੀ ਸਾਹਿਬ ਨੇ ਪੰਜਾਬ ਸਰਕਾਰ ਦੇ ਦਿੱਤੇ ਹੁਕਮਾਂ ਦੀ ਹੀ ਤਾਮੀਲ ਕੀਤੀ ਹੈ, ਉਹਨਾਂ ਨੇ ਆਪਣੇ ਕੋਲੋਂ ਕਿਸੇ ਤਰ੍ਹਾਂ ਦਾ ਕੁਝ ਵੀ ਅਜਿਹਾ ਐਕਸ਼ਨ ਨਹੀਂ ਲਿਆ ਜੋ ਕਿ ਕਾਨੂੰਨ ਦੇ ਖਿਲਾਫ ਹੋਵੇ। ਪਰ ਜੋ ਬਾਡੀ ਲੈਂਗੁਏਜ ਹੁੰਦੀ ਹੈ, ਜੋ ਸ਼ਬਦਾਵਲੀ ਵਰਤੀ ਜਾਂਦੀ ਹੈ, ਉਸ ਦੇ ਮਾਇਨੇ ਬਹੁਤ ਹੁੰਦੇ ਨੇ, ਜਿਹੜੇ ਦੋ ਅਸੀਂ ਤੁਹਾਨੂੰ ਬਿਆਨ ਇਹਨਾਂ ਦੇ ਸੁਣਾ ਵੀ ਦਿੱਤੇ। ਡੀਆਈਜੀ ਸਾਹਿਬ ਦੀ ਇਸ ਬਿਆਨ ਤੋਂ ਬਾਅਦ ਇੱਕ ਹੋਰ ਅਪਡੇਟ ਆ ਗਈ ਹੈ ਕਿ ਖਨੌਰੀ ਬਾਰਡਰ ਦੇ ਲਾਗੇ ਹੀ ਪੈਂਦਾ ਇੱਕ ਹਨੂਮਾਨ ਪੈਲੇਸ, ਉੱਥੇ ਦੋ ਦਰਜਨ ਤੋਂ ਵੱਧ ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ। ਜਿਵੇਂ ਜਗਜੀਤ ਸਿੰਘ ਡੱਲੇਵਾਲ ਪਹਿਲਾਂ ਮਰਨ ਵਰਤ ਤੇ ਬੈਠੇ ਹੋਏ ਸੀ, ਉਹਨਾਂ ਦੀ ਹੀ ਤਰਜ਼ ਤੇ ਮਰਨ ਵਰਤ ਸ਼ੁਰੂ ਹੋ ਗਿਆ। ਮਤਲਬ ਇਹ ਹੈ ਕਿ ਕਿਸਾਨਾਂ ਨੂੰ ਚੁੱਕਣਾ, ਇਹ ਜੋ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਕਿਹਾ ਜਾਂਦਾ ਸੀ, ਇਹ ਕਦੋਂ ਇਹ ਖਤਮ ਹੋਏਗਾ, ਉਹਨਾਂ ਦੀ ਗੱਲਾਂ ਮੰਨੀਆਂ ਨਹੀਂ ਜਾਣਗੀਆਂ ਕਿ ਮੰਨੀਆਂ ਜਾਣਗੀਆਂ, ਕੀ ਕਿਸਾਨੀ ਮੰਗਾਂ ਨੂੰ ਅੱਗੇ ਤੋਂ ਨਹੀਂ ਚੁੱਕਿਆ ਜਾਏਗਾ, ਇਹ ਸਾਰਾ ਇੱਕ ਬਾਅਦ ਦੀ ਗੱਲ ਹੈ। ਪਰ ਇੱਕ ਗੱਲ ਇੱਥੇ ਮਨਦੀਪ ਸਿੰਘ ਸਿੱਧੂ ਜ਼ਰੂਰ ਉਹਨਾਂ ਦੀ ਗੱਲ ਸਾਬਤ ਗਲਤ ਹੋਏਗੀ ਕਿ ਜਦੋਂ ਤੱਕ ਉਹ ਰਿਟਾਇਰ ਵੀ ਹੋ ਜਾਣਗੇ, ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਐਗਜ਼ੈਕਟ ਕਿੰਨੇ ਸਾਲ ਉਹਨਾਂ ਦੀ ਜੋ ਸਰਵਿਸ ਉਹ ਬਚੀ ਹੈ, ਪਰ ਉਹ ਰਿਟਾਇਰ ਜ਼ਰੂਰ ਹੋ ਜਾਣਗੇ, ਪਰ ਕਿਸਾਨਾਂ ਦੀਆਂ ਮੰਗਾਂ ਤੇ ਸੰਘਰਸ਼ ਸ਼ਾਇਦ ਇਸੇ ਤਰ੍ਹਾਂ ਹੀ ਚੱਲੇਗਾ। ਤਾਂ ਜੋ ਡੀਆਈਜੀ ਸਾਹਿਬ ਨੇ ਕਿਹਾ ਕਿ ਅਸੀਂ ਰਿਟਾਇਰ ਕਿਹੜਾ ਅਜੇ ਹਜੇ ਅਸੀਂ ਹੋਏ ਨਹੀਂ ਰਿਟਾਇਰ, ਜੇਕਰ ਕਿਸਾਨ ਆਉਂਦੇ ਨੇ ਤਾਂ ਅਸੀਂ ਰਿਟਾਇਰ ਨਹੀਂ ਹੋਏ, ਮਤਲਬ ਇਹ ਕਿ ਜੇਕਰ ਤੁਸੀਂ ਮੁੜ ਕੇ ਆਓਗੇ ਤਾਂ ਐਕਸ਼ਨ ਅਸੀਂ ਮੁੜ ਕੇ ਕਰ ਸਕਦੇ ਹਾਂ। ਉਹ ਬਿਆਨ ਮੁੜ ਕੇ ਤੁਸੀਂ ਸੁਣ ਕੇ ਜਾਓ ਤੇ ਵੀਡੀਓ ਨੂੰ ਖਤਮ ਕਰਦੇ ਹਾਂ ਅਸੀਂ ਇੱਥੇ।
ਪਹਿਲਾਂ ਤਿਆਰੀ ਸੀ ਇਹਨਾਂ ਦੀ, ਪੂਰੀ ਲੜਨ ਦੇ ਮੂਡ ਦੇ ਵਿੱਚ ਸੀ, ਡਾਂਗ ਸੋਟੇ ਤੇ ਬਾਕੀ ਸਾਰਾ ਇੰਤਜ਼ਾਮ ਕੀਤਾ ਸੀ, ਪਰ ਅਲਟੀਮੇਟਲੀ ਕੋਈ ਵੀ ਨਹੀਂ ਹੋਇਆ, ਬੜਾ ਸਮੂਥਲੀ ਹੋਇਆ।
ਜੀ। ਜੀ।
ਹੁਣ ਵੀ ਜਿਹੜੇ ਕੋਈ ਟਰੈਕਟਰ ਟਰਾਲੀ ਲੈ ਕੇ ਜਾਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਫੈਸਿਲਿਟੇਟ ਵੀ ਕਰ ਰਹੇ ਹਾਂ ਵੀ ਉਹ ਲੈ ਕੇ ਵੀ ਚਲੇ ਜਾਣ।
ਜੀ ਜੀ।
ਜਿਨ੍ਹਾਂ ਨੂੰ ਦਿੱਕਤ ਆ ਰਹੀ ਸੀ ਉਹਨਾਂ ਵੱਲੋਂ ਵੀ, ਭਾਵੇਂ ਕਿ ਉਹ ਕਿਸਾਨਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ ਗੱਲੋਂ ਸਾਨੂੰ ਵਧਾਈ ਦੀਆਂ ਕਾਲਾਂ ਤੇ ਵਧਾਈ ਦੇ ਮੈਸੇਜ ਆ ਰਹੇ ਆ ਤੇ ਉਹ ਲੋਕ ਵੀ ਬਹੁਤ ਖੁਸ਼ ਹੈ।
ਜੀ।
ਤੇ ਅਸੀਂ ਇਸ ਕਰਕੇ ਖੁਸ਼ ਹਾਂ ਵੀ ਜਿਹੜੇ ਸਾਲ ਤੋਂ ਕਿਸਾਨ ਬੈਠੇ ਸੀਗੇ ਉਹ ਆਪਦੇ ਖੇਤਾਂ 'ਚ ਜਾਣਗੇ, ਆਪਦੀ ਜਿਹੜੀ ਫਸਲ ਪੱਕੀ ਹੈ, ਫਸਲ ਤਿਆਰ ਹੋ ਰਹੀ ਹੈ, ਜਿਹਦੀ ਕਿਸਾਨ ਦੀ ਤਾਂ ਫਸਲ ਨਾਲ ਹੈ, ਆਪਦੀ ਫਸਲ ਵੇਚ ਵੱਟ ਕੇ ਆਪਦੀ ਸਾਂਭ ਸੱਟ ਕੇ ਫਿਰ ਉਹ ਜਿਹੜਾ ਆਪਦਾ ਗਾਂਹ ਅਗਲੇ ਆਪਦੇ ਕਾਰੋਬਾਰ ਕਰਨ।
ਜੀ। ਜੀ, ਬਿਲਕੁਲ ਸਰ।
सर, किसान कह रहे कि दोबारा फिर हम आएंगे, यहीं पर बॉर्डर फिर बैठेंगे।
ਤੇ ਹਮ ਕੌਣ ਸਾ ਰਿਟਾਇਰ ਹੋ ਰਹੇ ਹਾਂ, ਹਮ ਵੀ ਯਹੀ ਹੈ। ਪਹਿਲਾਂ ਤਿਆਰੀ ਸੀ ਇਹਨਾਂ ਦੀ।
ਜੀ।